ਗਣਤੰਤਰ ਦਿਵਸ ਦੇ ਮੱਦੇਨਜ਼ਰ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਵੱਲੋਂ ਹੁਣ ਪੁਲਿਸ ਥਾਣਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੇ ਮੱਦੇਨਜ਼ਰ ਹੀ ਪੰਜਾਬ ਪੁਲਿਸ ਦੇ DGP law and order Arpit Shukla ਵੱਲੋਂ ਖਰੜ ਵਿਖੇ ਪੁਲਿਸ ਥਾਣਿਆਂ ਦੀ ਚੈਕਿੰਗ ਕੀਤੀ ਗਈ ਤੇ ਇਸ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ ਕਰਨ ਸਿੰਘ ਸੰਧੂ ਨੇ ਦੱਸਿਆ ਕਿ 26 ਜਨਵਰੀ ਦੇ ਮੱਦੇਨਜ਼ਰ ਸੁਰੱਖਿਆ ਨੂੰ ਮੁੱਖ ਰੱਖਦਿਆਂ ਪੂਰੇ ਪੰਜਾਬ ਦੇ ਵਿੱਚ ਅਧਿਕਾਰੀਆਂ ਵੱਲੋਂ ਦੌਰੇ ਕੀਤੇ ਜਾ ਰਹੇ ਨੇ ਤੇ ਇਸ ਦੇ ਮੱਦੇਨਜ਼ਰ ਹੀ ਡੀਜੀਪੀ ਲਾਅ ਐਂਡ ਆਰਡਰ ਵੱਲੋਂ ਥਾਣਿਆਂ ਦਾ ਦੌਰਾ ਕੀਤਾ ਗਿਆ ਤੇ ਗਣਤੰਤਰ ਦਿਹਾੜੇ ਦੇ ਮੌਕੇ ਸੁਰੱਖਿਆ ਪ੍ਰਬੰਧਾਂ ਨੂੰ ਪੁਖਤਾ ਕਰਨ ਤੇ ਖਾਸ ਕਰਕੇ ਪੂਰੇ ਪੰਜਾਬ ਦੇ ਵਿੱਚ ਚੱਲ ਰਹੇ ਚਾਈਨਾ ਡੋਰ ਦੇ ਸਰਚ ਅਭਿਆਨ ਉੱਤੇ ਸਖਤੀ ਨਾਲ ਕਾਰਵਾਈ ਕਰਨ ਦੇ ਲਈ ਵੀ ਆਖਿਆ। ਇਸ ਮੌਕੇ ਡੀਐਸਪੀ ਨੇ ਅਪੀਲ ਕੀਤੀ ਹੈ ਕਿ ਜੇਕਰ ਸ਼ਹਿਰ ਦੇ ਵਿੱਚ ਕਿਸੇ ਦੁਕਾਨਦਾਰ ਵੱਲੋਂ ਚਾਈਨਾ ਡੋਰ ਵੇਚੀ ਜਾ ਰਹੀ ਹੈ ਤਾਂ ਇਸ ਬਾਰੇ ਲੋਕ ਪੁਲਿਸ ਨੂੰ ਸੂਚਿਤ ਕਰਨ।
ਦੇਖੋ ਜੀ, 26 ਜਨਵਰੀ ਦੇ ਮੱਦੇਨਜ਼ਰ ਜਿਹੜਾ ਹੈਗਾ ਉਸ ਦੇ ਸੰਬੰਧ ਦੇ ਵਿੱਚ ਸੀਨੀਅਰ ਆਫੀਸਰਸ ਜਿਹੜੇ ਵੱਖ-ਵੱਖ ਡਿਸਟ੍ਰਿਕਟਸ ਦੇ ਵਿੱਚ ਜਾ ਕੇ ਸੁਰੱਖਿਆ ਪ੍ਰਬੰਧਾਂ ਦਾ ਜਿਹੜਾ ਸੁਪਰਵਿਜ਼ਨ ਉਹ ਕਰ ਰਹੇ ਸੀ। ਉਸੇ ਲੜੀ ਦੇ ਵਿੱਚ ਜਿਹੜਾ ਆਪਣਾ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਵੀ, ਕਿਉਂਕਿ ਮੇਨ ਜਿਹੜਾ ਡਿਸਟ੍ਰਿਕਟ ਲੈਵਲ ਫੰਕਸ਼ਨ ਉਹ ਮੋਹਾਲੀ ਹੁੰਦਾ ਤੇ ਲੋਕਲ ਸਬ ਡਿਵੀਜ਼ਨ ਲੈਵਲ ਫੰਕਸ਼ਨ ਜਿਹੜਾ ਉਹ ਖਰੜ ਹੁੰਦਾ ਅਨਾਜ ਮੰਡੀ 'ਚ, ਤਾਂ ਉਹਨਾਂ ਦੇ ਜਿਹੜੇ ਸੁਰੱਖਿਆ ਪ੍ਰਬੰਧ ਨੇ, ਓਵਰਆਲ ਜਿਹੜੀ ਸੁਪਰਵਿਜ਼ਨ ਆ ਉਹਦੇ ਉਸ ਚੀਜ਼ ਨੂੰ ਲੈ ਕੇ ਤੇ ਜਿਹੜੇ ਐਂਟੀ ਸੋਸ਼ਲ ਜਿਹੜੇ ਐਲੀਮੈਂਟ ਨੇ, ਚਾਹੇ ਸਟਰੀਟ ਕ੍ਰਿਮੀਨਲਸ ਨੇ ਜਾਂ ਜਿਹੜੇ ਹੋਰ ਕ੍ਰਿਮੀਨਲਸ ਨੇ, ਉਹਨਾਂ ਤੇ ਐਕਸ਼ਨ ਜਿਹੜਾ ਇੰਟੈਂਸੀਫਾਈ ਕਰਨ ਲਈ, ਬੇਲ ਆਊਟ ਜਿਹੜੇ ਦੋਸ਼ੀ ਨੇ ਉਹਨਾਂ ਦੀ ਵੈਰੀਫਿਕੇਸ਼ਨ ਵਗੈਰਾ ਲਈ, ਉਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜਿਹੜਾ ਉਹ ਸਾਰੀ ਐਕਸਰਸਾਈਜ਼ ਚੱਲ ਰਹੀ ਹੈ।
ਇੱਕ ਚਾਈਨਾ ਡੋਰ ਦਾ ਕਾਫੀ ਵਰਤੋਂ ਹੋ ਰਹੀ ਹੈ ਇਲਾਕੇ ਦੇ ਵਿੱਚ, ਉਹਦੇ ਬਾਰੇ ਕੀ ਕਰ ਰਹੀ ਹੈ ਪੁਲਿਸ?
ਦੇਖੋ, ਚਾਈਨਾ ਡੋਰ ਦੇ ਖਿਲਾਫ ਬਿਲਕੁਲ ਜ਼ੀਰੋ ਟੋਲਰੈਂਸ ਅਪਰੋਚ ਆ, ਪੂਰਾ ਸਖਤ ਆ ਜੀ ਪ੍ਰਸ਼ਾਸਨ ਤੇ ਸਰਕਾਰ ਦੀਆਂ ਕਲੀਅਰ ਹਦਾਇਤਾਂ ਨੇ ਵੀ ਜੇ ਕੋਈ ਵੀ ਵੇਚਦਾ ਜਿਹੜਾ ਫੜਿਆ ਗਿਆ ਤਾਂ ਉਹਦੇ ਤੇ ਸਖਤ ਜਿਹੜੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ। ਇਸ ਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਵੀ, ਖਰੜ 'ਚ ਵੀ ਅਸੀਂ ਚੈਕਿੰਗ ਜਿਹੜੀ ਕਰ ਰਹੇ ਹਾਂ, ਰੈਂਡਮ ਚੈਕਿੰਗ ਚੱਲ ਰਹੀ ਆ। ਜਿੱਥੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਆ, ਉਹ ਅਸੀਂ ਪ੍ਰੋਪਰ ਲੀਗਲ ਕਾਰਵਾਈ ਕਰ ਰਹੇ ਹਾਂ, ਚੈਕਿੰਗ ਕਰ ਰਹੇ ਹਾਂ। ਹਜੇ ਸਾਡੇ ਧਿਆਨ 'ਚ ਇੱਕ ਮੈਟਰ ਆਇਆ ਸੀਗਾ ਘੜੂਆਂ ਏਰੀਏ ਦਾ, ਉਹ 'ਚ ਤੁਰੰਤ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਕਰਤਾ ਸੀ। ਖਰੜ ਸ਼ਹਿਰ ਦੇ ਵਿੱਚ ਵੀ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜੇ ਕਿਸੇ ਤਰ੍ਹਾਂ ਦੀ ਉਹਨਾਂ ਕੋਲ ਇਨਫੋਰਮੇਸ਼ਨ ਹੈਗੀ ਹੈ ਕਿਸੇ ਸੈਲਰ ਬਾਰੇ, ਤਾਂ ਸਾਡੇ ਨਾਲ ਜ਼ਰੂਰ ਫੌਰੀ ਤੌਰ ਤੇ ਸ਼ੇਅਰ ਕੀਤੀ ਜਾਵੇ, ਸੋ that ਕਿ ਆਪਾਂ ਜਲਦੀ ਕਾਨੂੰਨੀ ਕਾਰਵਾਈ ਕਰਕੇ ਕਿਸੇ ਦੀ ਜਿਹੜੀ ਜਾਨ ਮਾਲ ਦੀ ਜਿਹੜੀ ਸੁਰੱਖਿਆ ਉਹ ਇੰਸ਼ੋਰ ਕਰ ਸਕੀਏ।
ਇਸ ਬਾਰੇ ਜਦੋਂ 26 ਜਨਵਰੀ ਨੂੰ ਕਿਸਾਨਾਂ ਵੱਲੋਂ ਕੀਤੇ ਜਾ ਰਹੇ ਟਰੈਕਟਰ ਮਾਰਚ ਬਾਰੇ ਉਹਨਾਂ ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਖਰੜ ਪ੍ਰਸ਼ਾਸਨ ਵੱਲੋਂ 26 ਜਨਵਰੀ ਦਾ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਅਨਾਜ ਮੰਡੀ ਦੇ ਵਿੱਚ ਕੀਤਾ ਜਾ ਰਿਹਾ ਹੈ ਤੇ ਪੁਲਿਸ ਵੱਲੋਂ ਪੂਰੇ ਸੁਰੱਖਿਆ ਪ੍ਰਬੰਧ ਪੁਖਤਾ ਕੀਤੇ ਗਏ ਨੇ। ਉਹਨਾਂ ਕਿਹਾ ਹੈ ਕਿ ਕਿਸਾਨ ਯੂਨੀਅਨ ਦੇ ਨਾਲ ਪੁਲਿਸ ਵੱਲੋਂ ਤਾਲਮੇਲ ਕੀਤਾ ਜਾ ਰਿਹਾ ਹੈ ਤਾਂ ਜੋ ਹਰ ਪੱਖ ਤੋਂ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ।
ਦੇਖੋ ਜੀ, ਜਿਹੜਾ ਓਫੀਸ਼ੀਅਲ ਫੰਕਸ਼ਨ ਹੁੰਦਾ ਉਹ ਤਾਂ ਮਤਲਬ ਉਹਦੇ ਤਾਂ ਸਾਡੇ ਪ੍ਰੋਪਰ ਜਿਹੜੇ ਸੁਰੱਖਿਆ ਇੰਤਜ਼ਾਮ ਜਿਹੜੇ ਹਰ ਸਾਲ ਦੀ ਤਰ੍ਹਾਂ ਹੁੰਦੇ ਨੇ, ਉਹ ਉਸ ਤਰੀਕੇ ਨਾਲ ਹੀ ਪੂਰੇ ਪ੍ਰੋਪਰਲੀ ਕੀਤੇ ਜਾਣਗੇ। ਤੇ ਜੇ ਕਿਸੇ ਦਾ ਡੈਮੋਕ੍ਰੈਟਿਕ ਫਾਰਮ ਆਫ ਪ੍ਰੋਟੈਸਟ ਉਸ ਤੋਂ ਬਾਅਦ ਕੋਈ ਆਪਣਾ ਕਰਦਾ ਹੈਗਾ, ਤਾਂ ਉਹ ਅਸੀਂ ਜਿਹੜੇ ਐਡਿਕੁਏਟ ਜੋ ਪਰਮਿਸ਼ਨ ਵਗੈਰਾ ਲੈ ਕੇ ਤੇ ਉਹਨਾਂ ਨਾਲ ਐਡਵਾਂਸ ਤਾਲਮੇਲ ਕਰਕੇ, ਸੋ that ਕਿ ਅਫੀਸ਼ੀਅਲ ਫੰਕਸ਼ਨਸ ਕੋਈ ਵਿਘਨ ਨਾ ਹੋਵੇ, ਉਹ ਪ੍ਰੋਪਰ ਸਹੀ ਤਰੀਕੇ ਨਾਲ ਹੋਣ। ਜੇ ਕੋਈ ਆਪਣਾ ਡੈਮੋਕ੍ਰੈਟਿਕ ਆਪਣੀ ਆਵਾਜ਼ ਰੱਖਣੀ ਚਾਹੁੰਦਾ ਤਾਂ ਉਹ ਐਜ਼ ਪਰ ਲਾਅ ਰੱਖ ਸਕਦਾ।
Jagbani ਟੀਵੀ ਲਈ ਗਗਨਦੀਪ ਸਿੰਘ ਦੀ ਰਿਪੋਰਟ।